ਸਿਕਿਉਰਿਟੀ ਗਾਰਡ ਖੜ ਗਏ ਨਾ।
ਹੈਂ?
ਪੂਰੇ ਵੀ ਸਿਕਿਉਰਿਟੀ ਗਾਰਡ ਖੜ ਗਏ।
ਹਾਂ, ਪਹਿਲਾਂ ਵੀ ਹੈਗੇ ਇੱਥੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਬਹੁਤ ਹੀ ਜ਼ਿਆਦਾ ਵਧੀਆ ਹੋਵੋਗੇ। ਤਾਂ ਚਲੋ ਜੀ, ਅੱਜ ਅਸੀਂ ਤੁਹਾਨੂੰ ਦਿਖਾਉਂਦੇ ਹਾਂ Ruh Fest ਫੈਸਟੀਵਲ ਲੱਗਿਆ ਹੋਇਆ ਹੈ ਜੀ ਸਿਵਲ ਲਾਈਨ ਲੁਧਿਆਣੇ ਵਿੱਚ। ਬਹੁਤ ਵੱਡਾ ਇਹਨਾਂ ਦਾ ਮੇਲਾ ਲੱਗਿਆ ਹੋਇਆ ਹੈ ਤੇ ਇੱਥੇ ਤੁਹਾਨੂੰ ਹਰ ਇੱਕ ਆਈਟਮ ਮਿਲੇਗੀ। ਤਾਂ ਚਲੋ ਜੀ, ਸਭ ਤੋਂ ਪਹਿਲਾਂ ਅਸੀਂ ਲੈ ਲੈਂਦੇ ਹਾਂ ਜੀ ਟਿਕਟ ਜੀ। ਇੱਥੇ ਐਂਟਰੀ ਟਿਕਟ ਹੈ ਜੀ 50 ਰੁਪਏ ਤੇ ਅੰਦਰ ਬਹੁਤ ਵੱਡਾ ਇਹਨਾਂ ਦਾ ਮਤਲਬ ਸਟਾਲ ਵਗੈਰਾ ਲੱਗੇ ਹੋਏ ਨੇ। ਆ ਸਾਰਾ ਮਤਲਬ ਅਲੱਗ-ਅਲੱਗ ਸਟੇਟਾਂ ਤੋਂ ਆਏ ਨੇ ਇੱਥੇ, ਜਿਵੇਂ ਗੁਜਰਾਤ, ਤੇਲੰਗਾਨਾ, ਆਪਣਾ ਰਾਜਸਥਾਨ, ਆਹ ਆਪਣਾ ਬਿਹਾਰ, ਯੂਪੀ, ਅਲੱਗ-ਅਲੱਗ ਤੋਂ, ਮਤਲਬ ਭਾਰਤ ਦੇ ਅਲੱਗ-ਅਲੱਗ ਜਗ੍ਹਾ ਵਿੱਚੋਂ ਆਏ ਨੇ ਇੱਥੇ ਸਾਰੇ। ਤਾਂ ਚਲੋ ਜੀ, ਹੁਣ ਅਸੀਂ ਕਰਦੇ ਹਾਂ ਅੱਗੇ ਵੀਡੀਓ ਸਟਾਰਟ। ਪਹਿਲਾਂ ਅਸੀਂ ਇੱਥੇ ਟਿਕਟ ਦਾ ਕੰਮ ਨਿਬੇੜ ਲੈਂਦੇ ਆ ਜੀ। 10-11 ਸਾਲ ਦਾ ਬੱਚਾ ਹੈ, ਉਹਦੀ ਟਿਕਟ ਨਹੀਂ ਲੱਗਦੀ। ਤੇ ਇੱਥੇ ਜੀ ਸਭ ਤੋਂ ਪਹਿਲਾਂ ਐਂਟਰੀ ਕਰਦੇ ਹੀ ਸਾਨੂੰ ਖੱਬੇ ਹੱਥ ਮਿਲੇਗੀ ਜੀ ਪਾਨ ਦੀ ਦੁਕਾਨ। ਹਰੇਕ ਤਰ੍ਹਾਂ ਦਾ ਇੱਥੇ ਪਾਨ ਹੈ ਜੀ। ਤਾਂ ਦੇਖੋ ਤੁਸੀਂ, ਇੱਥੇ ਬਹੁਤ ਵੱਡਾ ਇਹਨਾਂ ਦਾ ਮੇਲਾ ਲੱਗਿਆ ਹੋਇਆ ਹੈ ਜੀ। ਹਰ ਇੱਕ ਚੀਜ਼ ਇੱਥੇ ਤੁਹਾਨੂੰ ਮਿਲੇਗੀ। ਵੀਡੀਓ ਵਿੱਚ ਬਣੇ ਰਹੋ। ਵੀਡੀਓ ਦੋ ਤਿੰਨ ਪਾਰਟ ਵਿੱਚ ਆਵੇਗੀ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਵੇਗੀ ਅਗਰ ਮੈਂ ਇੱਕ ਬਣਾਉਂਦੀ ਤਾਂ ਫਿਰ। ਤਾਂ ਚਲੋ ਜੀ, ਇੱਥੇ ਅਸੀਂ ਪਹਿਲਾਂ ਪਾਨ ਤੋਂ ਸਟਾਰਟ ਕਰਦੇ ਹਾਂ ਜੀ। ਤੇ ਨਾਲ ਹੀ ਆ ਦੇਖੋ, ਇੱਦਾਂ ਆਹ ਵੂਡਨ ਦਾ ਸਾਰਾ ਮਤਲਬ ਇੱਦਾਂ ਸ਼ੋਅ ਪੀਸ ਰੱਖੇ ਹੋਏ ਨੇ, ਲੱਕੜ ਦੇ ਸਾਰੇ ਬਣੇ ਹੋਏ ਨੇ। ਜਿਵੇਂ ਪਾਣੀ ਆਟੋਮੈਟਿਕਲੀ ਹੀ ਆਉਂਦਾ ਹੈ ਵਿੱਚੋਂ ਵਿੱਚ, ਇੱਦਾਂ ਮਤਲਬ ਡਰਾਇੰਗ ਰੂਮ ਵਿੱਚ ਲਗਾਓ ਇਹਨੂੰ ਤੁਸੀਂ, ਕੋਠੀਆਂ ਵਿੱਚ ਹੁੰਦਾ ਹੀ ਹੈ ਸਾਰਾ ਇਹ ਸਮਾਨ। ਤਾਂ ਉੱਪਰ ਜੀ ਚਿੜੀਆਂ ਦੇ ਆਲ੍ਹਣੇ ਵਗੈਰਾ ਵੀ ਰੱਖੇ ਹੋਏ ਨੇ। ਤਾਂ ਜੀ ਉਸ ਦੇ ਨਾਲ ਹੀ ਸੀਗੇ ਆਹ ਇਸ ਤਰ੍ਹਾਂ ਦੇ ਚੀਨੀ ਮਿੱਟੀ ਦੇ ਭਾਂਡੇ, ਜਿਵੇਂ ਕੱਪ ਹੋਏ, ਕੁੱਲੜ ਕੱਪ ਹੈ, ਆਪਣੇ ਅਚਾਰ ਦੀਆਂ ਬਰਨੀਆਂ ਹੋਈਆਂ, ਇਸ ਤਰ੍ਹਾਂ ਮਤਲਬ ਕੋਈ ਵੀ ਸਮਾਨ ਲੈਣਾ, ਬਹੁਤ ਹੀ ਜ਼ਿਆਦਾ ਵਧੀਆ ਸੀਗਾ ਜੀ ਸਮਾਨ। ਤਾਂ ਦੇਖੋ ਜੀ, ਆਹ ਹੁਣ ਆ ਗਏ ਇੱਥੇ ਰਾਜਸਥਾਨ ਵਾਲੇ। ਇਹ ਸੀਗੇ ਸਾਰੇ ਮਿੱਟੀ ਦੇ, ਇਹਨਾਂ ਨੇ ਇੱਦਾਂ ਬਣਾਏ ਹੋਏ ਨੇ, ਐਜ਼ ਏ ਇਸ ਨੂੰ ਸ਼ੋਅ ਪੀਸ ਰੱਖ ਲਓ, ਐਜ਼ ਏ ਖਿਡੌਣਾ ਯੂਜ਼ ਕਰ ਲਓ, ਉਹ ਆਪਣੀ ਇੱਛਾ ਹੈ ਤੁਹਾਡੀ। ਤਾਂ ਦੇਖੋ ਜੀ, ਰਾਜਸਥਾਨ ਤੋਂ ਸੀਗੇ ਇਹ, ਅਲੱਗ-ਅਲੱਗ ਸਟੇਟਾਂ ਤੋਂ ਇੱਥੇ ਆਏ ਹੋਏ ਨੇ। ਭਾਰਤ ਦੀਆਂ ਬਹੁਤ ਸਾਰੀਆਂ ਸਟੇਟਾਂ ਇੱਕ ਲੁਧਿਆਣੇ ਵਿੱਚ ਇਕੱਠੀਆਂ ਹੋਈਆਂ ਨੇ ਫਿਲਹਾਲ। ਮੇਲਾ ਜੀ 4 ਅਪ੍ਰੈਲ ਤੋਂ ਲੈ ਕੇ 13 ਅਪ੍ਰੈਲ 2025 ਤੱਕ ਲੱਗੇਗਾ। ਤਾਂ ਜਿਨ੍ਹਾਂ ਨੇ ਆਉਣਾ ਹੈ ਤਾਂ ਇੱਥੇ ਆ ਸਕਦੇ ਹੋ ਜੀ, ਜੀ ਸਦਕੇ। ਬਹੁਤ ਹੀ ਵਧੀਆ, ਅੰਦਰ ਦੇਖਣ ਨੂੰ ਬਹੁਤ ਕੁਛ ਹੈ ਜੀ। ਤੁਹਾਨੂੰ ਭਾਰਤ ਦੇ ਅਲੱਗ-ਅਲੱਗ ਸਟੇਟਾਂ ਵਿੱਚ ਜਾਣ ਦੀ ਲੋੜ ਨਹੀਂ ਹੈ। ਇੱਕ ਵਾਰੀ ਤੁਸੀਂ ਇੱਥੇ ਆ ਜਾਓ, ਸਿਵਲ ਲਾਈਨ ਲੁਧਿਆਣੇ ਵਿੱਚ ਦੁਰਗਾ ਮਾਤਾ ਮੰਦਿਰ ਹੈ ਜੀ ਬਹੁਤ ਵੱਡਾ ਲੁਧਿਆਣੇ ਵਿੱਚ, ਉਸ ਦੇ ਬਸ ਸਾਹਮਣੇ ਹੀ ਗਰਾਊਂਡ ਹੈ।
ਗਰਲਸ ਕਾਲਜ ਤੇ ਉੱਥੇ ਲੱਗਿਆ ਹੋਇਆ ਹੈ ਜੀ। ਤਾਂ ਦੇਖੋ ਜੀ, ਆਹ ਇੱਦਾਂ ਹੋਮ ਡੈਕੋਰ ਦੇ ਜਿਵੇਂ ਆਹ ਡੋਰ ਹੁੰਦੇ, ਡੋਰ ਬੈਲਜ਼, ਆਹ ਰਾਜਸਥਾਨ ਵਾਲੇ ਹੀ ਹੈ। ਆਹ ਇੱਦਾਂ ਕਠਪੁਤਲੀਆਂ ਰੱਖੀਆਂ ਹੋਈਆਂ ਨੇ ਤੇ ਮਤਲਬ ਡੈਕੋਰ ਦਾ ਬਹੁਤ ਜ਼ਿਆਦਾ ਸਮਾਨ ਹੈ ਜੀ। ਮਤਲਬ ਬਹੁਤ ਵਧੀਆ ਮੇਲਾ ਹੈ ਜੀ, ਬਹੁਤ ਮਿਹਨਤ ਕੀਤੀ ਹੈ ਜੀ ਕਾਰੀਗਰਾਂ ਨੇ ਤੇ ਮੁੱਲ ਵੀ ਉਸੇ ਹਿਸਾਬ ਨਾਲ ਹੈ, ਕਿਉਂਕਿ ਜੀ ਸਮਾਨ ਅੰਦਰ ਥੋੜ੍ਹਾ ਜਿਹਾ ਕੋਸਟਲੀ ਹੈ, ਉਹ ਇਸ ਕਰਕੇ ਕਿਉਂਕਿ ਮਿਹਨਤ ਬਹੁਤ ਕੀਤੀ ਹੈ ਜੀ ਇੱਥੇ ਵਿਚਾਰੇ ਜਿਹੜੇ ਕਾਰੀਗਰ ਬੈਠੇ ਹੋਏ ਨੇ ਜੀ। ਤਾਂ ਦੇਖੋ ਜੀ, ਆਹ ਵਾਲੇ ਸੀਗੇ ਡੋਰ ਮੈਟ, ਇੰਨੇ ਵਧੀਆ ਡੋਰ ਮੈਟ ਤੇ ਇੱਕ ਤੋਂ ਇੱਕ ਮਤਲਬ ਕਾਫੀ ਅੱਛੀ ਕੁਆਲਿਟੀ ਹੈ ਇਹਨਾਂ ਦੀ। ਤੇ ਇੱਧਰ ਸੀਗੇ ਆ ਇਸ ਤਰ੍ਹਾਂ ਮਿੱਟੀ ਦੇ ਭਾਂਡੇ, ਆ ਤੁਲਸੀ ਰੱਖਣ ਨੂੰ ਸਟੈਂਡ, ਆ ਕੱਪ ਸੀਗੇ, ਆ ਇਸ ਤਰ੍ਹਾਂ ਪੁਤਲੇ ਟਾਈਪ, ਆ ਕੁੱਲੜ ਕੱਪ ਟਾਈਪ, ਆ ਮਿੱਟੀ ਦੇ, ਸਾਰੇ ਮਿੱਟੀ ਦੇ ਭਾਂਡੇ ਸੀਗੇ, ਕਿਉਂਕਿ ਹੁਣ ਮਿੱਟੀ ਦਾ ਜ਼ਮਾਨਾ ਫੇਰ ਵਾਪਸ ਆ ਗਿਆ ਹੈ ਜੀ। ਤਾਂ ਦੇਖੋ ਜੀ, ਆ ਕੱਪ ਕਿੰਨੇ ਕਿੰਨੇ ਜ਼ਿਆਦਾ ਸੋਹਣੇ ਹੈ ਜੀ। ਤੇ ਹਾਂ, ਦੂਸਰੀ ਗੱਲ ਇੱਕ ਹੋਰ ਨੋਟ ਕਰਿਓ ਪਲੀਜ਼, ਤੁਸੀਂ ਅਗਰ ਕਿਸੇ ਨੇ ਆਉਣਾ ਹੈ ਤਾਂ ਸ਼ਾਮ 4 ਵਜੇ ਦੇ ਬਾਅਦ ਵਿੱਚ ਆਇਓ। ਸ਼ਾਮ 4 ਵਜੇ ਦੇ ਬਾਅਦ ਵਿੱਚ ਹੀ ਅਸਲੀ ਮਤਲਬ ਪਬਲਿਕ ਇੱਥੇ ਆਉਣੀ ਸਟਾਰਟ ਹੁੰਦੀ ਹੈ ਜੀ, ਕਿਉਂਕਿ ਗਰਮੀ ਬਹੁਤ ਹੋ ਰਹੀ ਹੈ, ਉਸ ਵਜ੍ਹਾ ਕਰਕੇ ਦਿਨ ਵਿੱਚ ਨਹੀਂ ਇੱਥੇ ਕੋਈ ਹੁੰਦਾ। ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਵਾਂ ਕਿ ਤੁਸੀਂ ਸ਼ਾਮ 4 ਵਜੇ ਦੇ ਬਾਅਦ ਵਿੱਚ ਆਓ ਜੀ। ਤਾਂ ਦੇਖੋ ਜੀ, ਆਹ ਕੱਪ ਬਹੁਤ ਜ਼ਿਆਦਾ ਸੋਹਣੇ ਸੀਗੇ, 150 ਰੁਪਏ ਦੇ 6 ਪੀਸ ਸੀਗੇ ਆਹ। ਤੇ ਜਿਹੜੇ ਵੱਡੇ ਵੱਡੇ ਸੀਗੇ ਉੱਪਰ ਪਰਾਂ ਨੂੰ ਲਗਾਏ ਹੋਏ, ਉਹਨਾਂ ਸਭਨਾਂ ਦਾ ਅਲੱਗ-ਅਲੱਗ ਪ੍ਰਾਈਜ਼ ਹੈ। ਤੇ ਆਹ 150 ਦੇ 6 ਸੀਗੇ। ਆ ਕਾਫੀ ਡਿਜ਼ਾਈਨਸ ਹੈ ਇਹਦੇ ਵਿੱਚ ਤੇ ਜਿਹੜਾ ਮਰਜ਼ੀ ਮਤਲਬ ਤੁਸੀਂ ਲੈ ਸਕਦੇ ਹੋ। ਬਸ ਤੁਸੀਂ ਹੁਣ ਵੀਡੀਓ ਨੂੰ ਪੂਰਾ ਇੰਜੋਏ ਕਰਿਓ ਤੇ ਵੀਡੀਓ ਪਲੀਜ਼ ਇੱਕ ਲਾਈਕ ਕਰ ਦਿਓ ਔਰ ਚੈਨਲ ਨੂੰ ਪਲੀਜ਼ ਸ਼ੇਅਰ ਕਰਿਓ ਅੱਗੇ ਇਸ ਵੀਡੀਓ ਨੂੰ। ਅਗਰ ਤੁਸੀਂ ਲੁਧਿਆਣੇ ਵਿੱਚ ਆਉਣ ਦਾ ਸੋਚ ਰਹੇ ਹੋ ਤਾਂ ਤੁਸੀਂ ਇੱਥੇ ਬਹੁਤ ਜ਼ਿਆਦਾ ਮਤਲਬ ਵਧੀਆ ਸਮਾਨ ਹੈ, ਤਾਂ ਤੁਸੀਂ ਇੱਥੇ ਜੀ ਸਦਕੇ ਆ ਸਕਦੇ ਹੋ ਜੀ। ਤਾਂ ਚਲੋ ਜੀ, ਹੁਣ ਚੱਲਦੇ ਹਾਂ ਅਸੀਂ ਨਾਲ ਹੀ ਬਿਲਕੁਲ ਇਸ ਤਰ੍ਹਾਂ ਮਤਲਬ ਆ ਗੁੱਲਕਾਂ ਹੋਈਆਂ, ਅਚਾਰ ਦੀਆਂ ਬਰਨੀਆਂ, ਨਮਕਦਾਨੀਆਂ ਇਸ ਤਰ੍ਹਾਂ। ਤੇ ਆਹ ਵਾਲੇ ਮੈਟਲ ਦਾ ਇੱਥੇ ਸਮਾਨ ਸੀਗਾ, ਜਿਵੇਂ ਆ ਬੁੱਧਾ, ਮਹਾਵੀਰ, ਇੱਦਾਂ ਆ ਇਸ ਤਰ੍ਹਾਂ ਦਾ ਮਤਲਬ ਸਮਾਨ ਇਹ ਬਹੁਤ ਜ਼ਿਆਦਾ ਵਧੀਆ ਕੁਆਲਿਟੀ ਦਾ ਸੀਗਾ। ਤੇ ਇੱਧਰ ਆ ਗਿਆ ਜੀ ਲੱਕੜ ਦਾ ਸਮਾਨ, ਜਿਵੇਂ ਆ ਜਿਹਦੇ ਉੱਪਰ ਰੱਖ ਕੇ ਸਬਜ਼ੀਆਂ ਕੱਟਦੇ ਹੁੰਦੇ ਜੀ, ਉਹ ਸੀਗਾ। ਤੇ ਉਹ ਸਾਗ ਘੋਣੇ ਵਾਲਾ ਘੋਟਣੇ ਸੀਗੇ ਆਪਣੇ ਆ ਇਸ ਤਰ੍ਹਾਂ ਵਿੱਚ ਸਟੀਲ ਦਾ ਲੱਗਿਆ ਸੀਗਾ ਤੇ ਉੱਪਰ ਚਾਰੇ ਪਾਸੇ ਇਸ ਦਾ ਲੱਕੜ ਦਾ ਕੰਮ ਹੋਇਆ ਸੀਗਾ। ਤੇ ਆਹ ਸੀਗਾ ਜੀ, ਇਹ ਮੇਰੇ ਤੋਂ ਖੁੱਲਿਆ ਨਹੀਂ ਹੈ, ਇਹ I think ਇਹ ਨਮਕਦਾਨੀ ਹੋਵੇਗੀ, ਕਿਉਂਕਿ ਪੁਰਾਣੇ ਜ਼ਮਾਨੇ ਵਿੱਚ ਲੱਕੜ ਦੀਆਂ ਨਮਕਦਾਨੀਆਂ ਹੁੰਦੀਆਂ ਸੀਗੀਆਂ। ਤਾਂ ਦੇਖੋ ਜੀ, ਇਸ ਤਰ੍ਹਾਂ ਆਹ ਸੰਦੂਕ, ਗੋਲਕਾਂ, ਬਰਨੀਆਂ, ਇਹ ਵੀ ਇੱਥੇ ਦੇਖ ਲਓ ਲੱਕੜ ਦੀਆਂ ਬਣੀਆਂ ਹੋਈਆਂ। ਇੰਨਾ ਮਤਲਬ ਕਾਰੀਗਰਾਂ ਨੇ ਵਧੀਆ ਕੰਮ ਕੀਤਾ ਹੋਇਆ ਜੀ। ਆ ਸਾਰਾ ਇੱਥੇ ਤੁਹਾਨੂੰ ਹੋਮ ਡੈਕੋਰ ਦਾ ਸਮਾਨ ਮਿਲੇਗਾ। ਜਿਵੇਂ ਆਹ ਦੇਖੋ, ਆਹ ਗਮਲੇ ਹੋਏ ਇਸ ਤਰ੍ਹਾਂ ਚੀਨੀ ਮਿੱਟੀ ਵਾਲੇ ਗਮਲੇ ਆ, ਇਸ ਤਰ੍ਹਾਂ ਆ ਬੱਚਿਆਂ ਦੇ ਛੂਨਛਣੇ ਹੁੰਦੇ ਨਾ ਜਿਹੜੇ ਪੁਰਾਣੇ ਜ਼ਮਾਨੇ ਵਿੱਚ ਅਸੀਂ ਆਪਣੇ ਬਚਪਨ ਵਿੱਚ ਇਹ ਦੇਖੇ ਆ, ਘੁੰਗਰੂ ਲੱਗੇ ਹੋਏ ਸੀਗੇ ਸਾਈਡਾਂ ਤੇ। ਤੇ ਇਹ ਮਤਲਬ ਕਾਫੀ ਵਧੀਆ ਸਮਾਨ ਆ, ਬੜੇ ਕੱਪੜੇ ਨੂੰ ਟੰਗਣ ਵਾਲੇ ਆ, ਇਸ ਤਰ੍ਹਾਂ ਕੀਲੀਆਂ ਟਾਈਪ ਹੁੰਦੇ ਨਾ ਜਿਹੜੇ, ਉਹ ਸੀਗੇ ਇੱਥੇ। ਤੇ ਡਿਜ਼ਾਈਨ ਦੇਖੋ ਕਿੰਨੇ ਜ਼ਿਆਦਾ ਸੋਹਣੇ ਆ, ਮਤਲਬ ਦੇਖਣ ਨੂੰ ਹੀ ਬਹੁਤ ਵਧੀਆ ਲੱਗਦੇ ਤਾਂ ਹੈ ਨਾ ਜੀ। ਇਸ ਤਰ੍ਹਾਂ ਨਾਲ ਇਹ ਸਾਰਾ ਸਮਾਨ ਇਹਨਾਂ ਨੇ ਕਾਫੀ ਮਿਹਨਤ ਨਾਲ ਬਣਾਇਆ ਹੋਇਆ ਹੈ ਜੀ, ਤਾਂ ਮਤਲਬ ਕੁਆਲਿਟੀ ਵਾਈਜ਼ ਬਹੁਤ ਜ਼ਿਆਦਾ ਵਧੀਆ ਹੈ। ਮੈਨੂੰ ਤਾਂ ਬਹੁਤ ਹੀ ਵਧੀਆ ਲੱਗਿਆ ਅੱਖਾਂ ਦੇਖ ਕੇ, ਕਿਉਂਕਿ ਕਾਫੀ ਅੱਛਾ ਸਮਾਨ ਹੈ। ਤੇ ਇੱਥੇ ਤੁਹਾਨੂੰ ਖਾਣੇ ਪੀਣੇ ਦੀ ਵੀ ਹਰੇਕ ਆਈਟਮ ਮਿਲੇਗੀ। ਪਹਿਲਾਂ ਇੱਥੇ ਤੁਸੀਂ ਸਾਰਾ ਆ ਕੇ ਘੁੰਮੋ, ਕੱਪੜੇ, ਜੁੱਤੀਆਂ, ਮਨਿਆਰੀ ਦਾ ਸਮਾਨ, ਆਪਣਾ ਹੋਮ ਡੈਕੋਰ ਦਾ ਸਮਾਨ ਆ, ਜਿਵੇਂ ਲੱਕੜ ਦੇ ਬਣਾਏ ਵੇ ਕਲੋਕ, ਮਤਲਬ ਘੜੀਆਂ, ਇਸ ਤਰ੍ਹਾਂ ਦਾ ਸਮਾਨ ਕਾਫੀ ਵਧੀਆ। ਉਹ ਪਰਾਂ ਲਾਈਟਾਂ ਵਾਲੇ ਸੀਗੇ, ਲੈਂਪ ਵਗੈਰਾ ਟੰਗਣੇ ਵਾਲੇ ਆ। ਇੱਕ ਜੀ ਇੱਥੇ ਤੁਹਾਨੂੰ ਪੁਰਾਣੇ ਆਪਣੇ ਪੰਜਾਬ ਦੀ ਝਾਂਕੀ ਦਿਖਾਈ ਦੇਵੇਗੀ। ਤਾਂ ਦੇਖੋ ਜੀ, ਬਾਣ ਦੇ ਮੰਜੇ ਐ, ਚਰਖੇ ਐ, ਚਾਟੀਆਂ ਨਾਲ ਮਧਾਣੀਆਂ ਏ, ਪੀੜ੍ਹੀਆਂ ਏ ਤੇ ਫੱਟੀਆਂ ਤੇ ਲਿਖਿਆ ਹੋਇਆ ਹੈ ਜੀ ਊੜਾ ਐੜਾ। ਹਾਂਜੀ, ਤੁਸੀਂ ਬਿਲਕੁਲ ਸਹੀ ਸੁਣਿਆ। ਇਹ ਮੈਨੂੰ ਸਭ ਤੋਂ ਵਧੀਆ ਮਤਲਬ ਮੈਂ ਦੇਖਿਆ ਹੈ ਜੀ। ਮੈਂ ਚਾਟੀਆਂ ਮਧਾਣੀਆਂ ਵੀ ਦੇਖੀਆਂ ਏ, ਚਰਖੇ ਵੀ ਦੇਖੇ ਹੈ, ਫੱਟੀਆਂ ਤੇ ਅਸੀਂ ਲਿਖਿਆ ਵੀ ਹੈ ਤੇ ਅਸੀਂ ਬਾਣ ਦੇ ਮੰਜੇ ਵੀ ਦੇਖੇ ਹੈ ਤੇ ਆਪਣਾ ਪੀੜ੍ਹੀਆਂ ਵੀ ਦੇਖੀਆਂ ਹੈ। ਤਾਂ ਜਿਨ੍ਹਾਂ ਨੇ ਇਹ ਸਭ ਕੁਝ ਦੇਖਿਆ ਹੈ ਜੀ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਬਟ ਅਫਸੋਸ ਸਾਡੀ ਅਗਲੀ ਪੀੜ੍ਹੀ ਨੇ ਨਹੀਂ ਸਭ ਦੇਖਿਆ। ਤਾਂ ਇੱਥੇ ਮੇਰੀ ਬੇਟੀਆਂ ਕਾਫੀ ਖੁਸ਼ ਹੋਈਆਂ ਸੀਗੀਆਂ। ਮੈਂ ਇਹਨਾਂ ਨੂੰ ਦੱਸਿਆ ਸੀਗਾ ਕਿ ਇਹ ਸਾਡਾ ਪੁਰਾਣਾ ਪੰਜਾਬ, ਅਸੀਂ ਇਹ ਸਮਾਨ ਸਾਰਾ ਇੱਥੇ ਦੇਖਿਆ ਹੈ ਜੀ। ਮੰਜੇ ਦੇਖ ਕੇ ਬਹੁਤ ਜ਼ਿਆਦਾ ਰੂਹ ਖੁਸ਼ ਹੋਈ। ਕਾਫੀ ਵੀਡੀਓਜ਼ ਬਣਾਈਆਂ ਅਸੀਂ, ਕਾਫੀ ਫੋਟੋਜ਼ ਕਰਵਾਈਆਂ। ਇੱਦਾਂ ਪੀੜ੍ਹੀ 'ਤੇ ਬੈਠ ਕੇ ਸਾਡੇ ਮੰਮੀ ਹੋਰਾਂ ਨੇ ਤਾਂ ਇਸ ਤਰ੍ਹਾਂ ਦੁੱਧ ਵੀ ਛੋਲਿਆ ਹੋਇਆ ਹੈ ਜੀ ਚਾਟੀਆਂ ਮਧਾਣੀਆਂ ਨਾਲ, ਮਤਲਬ ਬਿਲਕੁਲ ਯਾਦ ਤਾਜ਼ਾ ਹੋ ਗਈ। ਇੱਧਰ ਫੱਟੀਆਂ ਤੇ ਅਸੀਂ ਊੜਾ ਐੜਾ ਖੁਦ ਲਿਖਿਆ ਹੋਇਆ ਗਾਚਣੀਆਂ ਨਾਲ ਪੋਚ ਪੋਚ ਕੇ, ਫਿਰ ਸਕੂਲੇ ਵੀ ਲੈ ਕੇ ਗਏ ਜੀ ਅਸੀਂ ਤਾਂ ਫੱਟੀਆਂ। ਤਾਂ ਪਲੀਜ਼ ਕਮੈਂਟ ਕਰਕੇ ਦੱਸਿਓ ਤੇ ਕਿਹਨੇ ਕਿਹਨੇ ਨੇ ਇਸ ਫੱਟੀਆਂ ਤੇ ਵਰਕ ਕੀਤਾ ਹੋਇਆ ਜੀ। ਇਹ ਇੱਥੇ ਪੰਜਾਬ ਦੀ ਝਾਂਕੀ ਦਿਖਾਈ ਹੋਈ ਹੈ ਤੇ ਇੱਥੇ ਮਤਲਬ ਹਰੇਕ ਸਟੇਟ ਦਾ ਆਪਣਾ ਉਹਨਾਂ ਨੇ ਦੱਸਿਆ ਹੋਇਆ। ਤਾਂ ਜਿਹੜੀ ਸਾਹਮਣੇ ਤੁਸੀਂ ਇਸ ਤਰ੍ਹਾਂ ਆ ਲੱਕੜੀ ਦਾ ਅੱਡਾ ਦੇਖ ਰਹੇ ਹੋ, ਇੱਥੇ ਨਾ ਉਹ ਚਾਦਰਾਂ ਵਗੈਰਾ ਬਣ ਰਹੀਆਂ ਸੀਗੀਆਂ ਹੱਥੀਂ। ਤਾਂ ਚਲੋ ਜੀ, ਹੁਣ ਅਸੀਂ ਆ ਜਾਂਦੇ ਹਾਂ ਇੱਥੇ ਜੁੱਤੀਆਂ ਦੇ ਸੈਕਸ਼ਨ ਤੇ। ਇੱਥੇ ਜੀ ਜੁੱਤੀ 200 ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਜੀ। ਪੰਜਾਬੀ ਜੁੱਤੀ ਸੀਗੀ 300 ਰੁਪਏ ਦੀ, ਬੱਚੇ ਦੀ ਸੀਗੀ 200 ਰੁਪਏ ਦੀ ਤੇ ਪਲੱਸ 400 ਰੁਪਏ ਦੀ, ਇਸ ਤਰ੍ਹਾਂ ਸੀਗੀ। ਮਤਲਬ 200 ਰੁਪਏ ਤੋਂ ਜੁੱਤੀਆਂ ਦੀ ਸਟਾਰਟਿੰਗ ਹੈ ਜੀ। ਚਾਹੇ ਤੁਸੀਂ ਆ ਗਰਮੀਆਂ ਵਾਲੇ ਅੰਗੂਠਿਆਂ ਵਾਲੀਆਂ, ਘੁੰਗਰੂਆਂ ਵਾਲੀਆਂ ਲਵੋ, ਚਾਹੇ ਆ ਮੋਜੜੀਆਂ ਹੁੰਦੀਆਂ ਇਹ ਵਾਲੀਆਂ ਲਵੋ, ਪਿੱਛੇ ਤੇ ਸਲੀਪਰ ਟਾਈਪ ਲਾਸਟਿਕ ਲੱਗੀ ਹੋਈ ਇਹਨਾਂ ਨੂੰ। ਇਸ ਤਰ੍ਹਾਂ ਮਤਲਬ ਸਾਰਾ ਸਮਾਨ, ਮਤਲਬ ਇੱਕ ਇੱਕ ਸਟੇਟ ਦਾ ਆਪਣਾ ਆਪਣਾ, ਸਾਰਿਆਂ ਨੇ ਆਪਣਾ ਆਪਣਾ ਇੱਥੇ ਪ੍ਰੈਜੈਂਟੇਸ਼ਨ ਕੀਤੀ ਹੋਈ ਹੈ ਇਸ ਤਰ੍ਹਾਂ। ਮਤਲਬ ਆਹ ਦੇਖੋ, ਕਾਟਨ ਦੇ ਅੱਗੇ ਬਿਲਕੁਲ ਪਿਓਰ ਵਾਲੇ ਕੁੜਤੇ ਆ ਗਏ। ਇਹ ਸੀਗਾ I think 599 ਰੁਪਏ ਦਾ ਇਸ ਤਰ੍ਹਾਂ ਕੋਟ ਸੈੱਟ ਵਗੈਰਾ ਇੱਦਾਂ, ਹਾਂ, 599 ਦਾ ਹੀ ਹੈ। ਇਸ ਨਾਲ ਪੈਂਟ ਪਲਾਜ਼ੋ ਨਾਲ ਬਿਲਕੁਲ ਦਿੱਤਾ ਹੋਇਆ ਹੈ ਜੀ, ਰੈਡੀਮੇਡ ਹੈ। ਕੱਪੜੇ ਦਾ ਕੋਈ ਕੰਪਰੋਮਾਈਜ਼ ਨਹੀਂ ਹੈ, ਕੱਪੜਾ ਬਹੁਤ ਜ਼ਿਆਦਾ ਵਧੀਆ ਸੀਗਾ, ਮਤਲਬ ਇੰਨਾ ਜ਼ਿਆਦਾ ਸੌਫਟ, ਹੱਥ ਲਗਾਏ ਹੀ ਪਤਾ ਲੱਗਦਾ ਹੈ ਜੀ। ਤਾਂ ਦੇਖੋ ਜੀ, ਆਹ ਹੁਣ ਇੱਥੇ ਇੱਕ ਸੂਟਾਂ ਵਾਲੇ ਭਾਈ ਸੀਗੇ ਬੈਠੇ ਆਪਣੇ ਸਟੋਲ ਲਾ ਕੇ। ਇੱਥੇ ਮੈਂ ਇਹਨਾਂ ਨੂੰ ਪੁੱਛਿਆ ਸੀਗਾ, ਸੂਟ ਇੰਨੇ ਜ਼ਿਆਦਾ ਸੌਫਟ, ਬਿਲਕੁਲ ਹੱਥ ਲਗਾ ਕੇ ਨਾ ਬਹੁਤ ਜ਼ਿਆਦਾ ਸੌਫਟ ਹੈ। ਕਹਿ ਰਹੇ ਸੀਗਾ 200 ਰੁਪਏ ਦਾ 1 ਮੀਟਰ, ਮਤਲਬ ਕਿੰਨਾ ਮੀਟਰ ਲੈ ਲਓ, 5 ਮੀਟਰ 1000 ਰੁਪਏ ਦਾ, 4 ਮੀਟਰ 800 ਰੁਪਏ ਦਾ। ਉਹ ਜਿੰਨਾ ਮਰਜ਼ੀ ਮੀਟਰ ਤੁਸੀਂ ਇੱਥੇ ਕਟਾ ਸਕਦੇ ਹੋ, ਬਟ ਕੱਪੜਾ ਹੱਥ ਲਗਾਏ ਹੀ ਪਤਾ ਲੱਗਦਾ ਹੈ ਜੀ, ਹਾਂਜੀ, ਕਿ ਇਹਨਾਂ ਨੂੰ ਪਾ ਕੇ ਗਰਮੀ ਦਾ ਅਹਿਸਾਸ ਬਿਲਕੁਲ ਨਹੀਂ ਹੋਣ ਵਾਲਾ। ਤਾਂ ਦੇਖੋ ਜੀ, ਉੱਪਰ ਚੁੰਨੀਆਂ ਦੀਆਂ ਕਾਫੀ ਵੈਰਾਈਟੀਆਂ ਏ, ਮਲਟੀ ਕਲਰ ਦੀਆਂ ਚੁੰਨੀਆਂ ਏ। ਇਹ ਵੀ ਕਿਸੇ ਸਟੇਟ ਤੋਂ ਆਏ ਸੀਗੇ ਤੇ ਇੱਥੇ ਇਹਨਾਂ ਨੇ ਆਪਣਾ ਸਾਰਾ ਲਗਾਇਆ ਹੋਇਆ ਹੈ ਜੀ। ਤਾਂ ਚਲੋ ਜੀ, ਹੁਣ ਅਸੀਂ ਵੱਧਦੇ ਹਾਂ ਥੋੜ੍ਹਾ ਜਿਹਾ ਅੱਗੇ। ਇੱਥੇ ਸਾਨੂੰ ਮਿਲਣਗੇ ਆਹ ਮਲਟੀ ਸੁਪਰ ਸੀਡਸ, ਮਤਲਬ ਇਸ ਤਰ੍ਹਾਂ ਦੀ ਕੈਂਡੀਆਂ ਹੋਈਆਂ, ਜਿਹੜੀਆਂ ਆਪਣੀ ਆਂਵਲਾ ਕੈਂਡੀ ਹੈ, ਕਿਸੇ ਵੀ ਤਰ੍ਹਾਂ ਦੀਆਂ ਟੌਫੀਆਂ ਹੋਈਆਂ, ਖੱਟੀਆਂ ਮਿੱਠੀਆਂ ਟੌਫੀਆਂ ਏ, ਉਹ ਤੁਹਾਨੂੰ ਸਾਰੀਆਂ ਇੱਥੇ ਮਿਲ ਜਾਣਗੀਆਂ। ਤਾਂ ਇੱਥੇ ਜੀ ਅੱਗੇ ਆ ਗਏ ਜਵੈਲਰੀ ਵਾਲੇ ਅਸੀਂ ਕਾਊਂਟਰ ਤੇ। ਇੱਥੇ ਤੁਹਾਨੂੰ ਜਵੈਲਰੀ ਆਲ ਆਈਟਮ ਤੁਹਾਨੂੰ ਇੱਥੇ 100 ਰੁਪਏ ਦੀ ਮਿਲੇਗੀ। ਆਹ ਪਰਸ ਸੀਗੇ ਜੀ, ਆਹ ਇੱਥੇ 300 ਰੁਪਏ ਦਾ ਸੀਗਾ, ਬਿਲਕੁਲ ਮੋਤੀਆਂ ਵਾਲਾ ਪੂਰਾ ਵਰਕ ਹੋਇਆ ਹੈ ਤੇ ਪਲੱਸ ਦੂਸਰੇ ਵੱਡੇ ਸੀਗੇ ਮਿਰਰ ਵਾਲੇ। ਆ ਦੇਖੋ ਸਾਹਮਣੇ, ਇਹ ਸੀਗੇ ਜੀ ਇੱਥੇ 500-500 ਰੁਪਏ ਦੇ ਆ, ਇਹਨਾਂ ਨੇ 1200 ਕੱਟ ਕੇ 500 ਰੁਪਇਆ ਲਗਾਇਆ ਹੋਇਆ ਜੀ। ਤਾਂ ਦੇਖੋ ਜੀ, ਗੋਲਡਨ ਵਰਕ ਹੋਇਆ ਹੈ, ਸਿਲਵਰ ਵਰਕ ਹੋਇਆ ਹੈ, ਕੋਪਰ ਵਰਕ ਹੋਇਆ ਹੈ, ਵਾਈਟ ਕਲਰ ਦਾ ਬਿਲਕੁਲ ਜਿਹੜੇ ਪਰਲ ਵਾਲੇ ਮੋਤੀ ਹੁੰਦੇ ਨਾ, ਉਹਨਾਂ ਦਾ ਸ਼ੀਸ਼ਿਆਂ ਦਾ ਇਸ ਤਰ੍ਹਾਂ ਵਰਕ ਹੋਇਆ ਹੈ ਜੀ। ਕੁਆਲਿਟੀ ਵਾਈਜ਼ ਬਹੁਤ ਅੱਛੇ ਹੈ। ਤੇ ਆਹ ਝੁਮਕੇ, ਸਾਰੀ ਆਈਟਮ ਜਵੈਲਰੀ ਹੋਈ, ਨੈਕਲੇਸ ਹੋਏ, ਝੁਮਕੇ ਹੋਏ, ਬ੍ਰੈਸਲੇਟ ਹੋਏ, ਆ ਇਸ ਤਰ੍ਹਾਂ ਬੰਦੂਕਾਂ ਚਾਕੂਆਂ ਵਾਲੇ ਛੱਲੇ ਹੋਏ, ਇਹ ਸਭ ਜੀ ਇੱਥੇ ਤੁਹਾਨੂੰ 100-100 ਰੁਪਏ ਦੇ ਮਿਲ ਜਾਣਗੇ। ਤਾਂ ਦੇਖੋ ਜੀ, ਆਹ ਇਸ ਤਰ੍ਹਾਂ ਬ੍ਰੈਸਲੇਟ ਸੀਗੇ ਇੱਦਾਂ ਹੱਥ 'ਚ ਪਾਉਣ ਵਾਲੇ, ਕੁੜੀਆਂ ਅੱਜ ਕੱਲ੍ਹ ਬਹੁਤ ਜ਼ਿਆਦਾ ਇੱਦਾਂ ਦੇ ਮਤਲਬ ਪਸੰਦ ਕਰਦੀਆਂ ਨੇ। ਤਾਂ ਇਹ ਸਾਰੇ ਆਈਟਮ ਇੱਥੇ 100-100 ਰੁਪਏ ਦੀ ਸੀਗੀ, ਜਿਹੜਾ ਮਰਜ਼ੀ ਲਵੋ। ਤਾਂ ਉਹ ਪਿੱਛੇ ਇਹਨਾਂ ਨੇ ਸੈੱਟ ਰੱਖੇ ਸੀਗੇ, ਉਸ ਨਾਲ ਈਅਰਿੰਗ ਸੀਗੇ ਔਰ ਗਲੇ ਦੇ ਨੈਕਲੈਸ ਸੀ, ਉਹ ਸਭ ਇੱਥੇ ਤੁਹਾਨੂੰ 100-100 ਰੁਪਏ ਦੇ ਮਿਲ ਜਾਣਗੇ। ਤੇ ਆ ਜਿੰਨੇ ਵੀ ਉੱਪਰ ਤੁਸੀਂ ਝੁਮਕੇ ਦੇਖ ਰਹੇ ਹੋ, ਵਧੀਆ ਤੋਂ ਵਧੀਆ ਪਾਰਟੀ ਵੇਅਰ, ਜਿਹੜੇ ਮਤਲਬ ਆਮ ਦੁਕਾਨਾਂ ਤੇ 250-250, 300-300 ਰੁਪਏ ਦੇ ਇਹ ਵਾਲੇ ਝੁਮਕੇ ਮਿਲਦੇ ਨੇ, ਇੱਥੇ ਸਿਰਫ ਤੁਹਾਨੂੰ 100 ਰੁਪਏ ਦਾ ਮਿਲੇਗਾ। ਕੁਝ ਸਮਾਨ ਵਿੱਚ ਮਤਲਬ ਸਹੀ ਵੀ ਹੈ। ਆ ਮਲਟੀ ਕਲਰ ਦੇ ਬ੍ਰੈਸਲੇਟ ਹੈ, ਸਭ ਇਹ ਤੁਹਾਨੂੰ ਇੱਥੇ 100-100 ਰੁਪਏ ਦੇ ਮਿਲ ਜਾਣਗੇ, ਕਿਉਂਕਿ ਘੁੰਗਰੂ ਵਰਕ ਹੋਇਆ ਹੈ ਬਹੁਤ ਜ਼ਿਆਦਾ ਔਰ ਮਲਟੀ ਕਲਰ ਦੇ ਬ੍ਰੈਸਲੇਟ ਹੈ, ਕਾਫੀ ਚਪਟੇ ਚੌੜੇ, ਇੱਦਾਂ ਮਤਲਬ ਖੁੱਲ੍ਹ ਕੇ ਵੀ ਪੈ ਜਾਂਦੇ ਨੇ। ਚਲੋ ਜੀ, ਹੁਣ ਅਸੀਂ ਚੱਲਦੇ ਹਾਂ ਅਗਲੇ ਸੈਕਸ਼ਨ ਤੇ। ਇਹ ਸੀਗਾ ਜੀ ਬਾਲੀਵੁੱਡ ਸਟਾਈਲ ਸੂਟ, ਇਹ ਸਿਰਫ ਸੀਗਾ ਜੀ 1000 ਰੁਪਏ ਦਾ, ਮਤਲਬ 999 ਰੁਪਏ ਦਾ ਸੂਟ ਹੈ। ਇਹਦੇ ਵਿੱਚ ਤੁਸੀਂ ਔਰਗੈਂਜ਼ਾ ਲਵੋ, ਸਿਲਕ ਲਵੋ, ਬਨਾਰਸੀ ਲਵੋ, ਆ ਜਿੰਨੇ ਵੀ ਤੁਸੀਂ ਇੱਥੇ ਟੰਗੇ ਹੋਏ ਜਾਂ ਇੱਦਾਂ ਤਹਿ ਲਾ ਕੇ ਦੇਖੇ ਹੋਏ ਨੇ ਜੀ, ਸਭ ਜੀ 999 ਰੁਪਏ ਦਾ। ਕੋਈ ਵੀ ਤੁਸੀਂ ਸੂਟ ਪਸੰਦ ਕਰੋ, ਬਟ ਬਾਲੀਵੁੱਡ ਸਟਾਈਲ ਹੈ ਤੇ ਸੂਟ ਸੱਚੀ ਹੀ ਬਹੁਤ ਜ਼ਿਆਦਾ ਵਧੀਆ ਸੀਗਾ। ਤੇ ਆ ਇੱਦਾਂ ਕਢਾਈਆਂ, ਤਿੱਲੇ ਦੀਆਂ ਕਢਾਈਆਂ ਹੋਈਆਂ ਏ ਤੇ ਗੋਟਾ ਪੱਟੀ ਦੇ ਵਰਕ ਹੋਏ ਨੇ, ਮਤਲਬ ਇਹ ਵੀ ਕਾਫੀ ਜ਼ਿਆਦਾ ਵਧੀਆ ਕੁਆਲਿਟੀ ਹੈ। ਇਹ ਵੀ ਇੱਥੇ ਕਾਫੀ ਦੋ, ਤਿੰਨ, ਚਾਰ ਕਾਊਂਟਰ ਇਹਨਾਂ ਦੇ ਲੱਗੇ ਹੋਏ ਨੇ, ਤੁਹਾਨੂੰ ਮੇਰੀ ਅਗਲੀ ਵੀਡੀਓ ਵਿੱਚ ਵੀ ਦੇਖਣ ਨੂੰ ਮਿਲੇਗਾ। ਤਾਂ ਸੂਟ ਕਾਫੀ ਅੱਛੇ ਸੀਗੇ, ਤਾਂ ਇੱਦਾਂ ਮਤਲਬ ਕਾਫੀ ਵਧੀਆ ਸਮਾਨ ਹੈ ਜੀ। ਤੇ ਇੱਕ ਵਾਰੀ ਜ਼ਰੂਰ ਤੁਹਾਨੂੰ ਇੱਥੇ ਆਉਣਾ ਚਾਹੀਦਾ ਹੈ ਜੀ। ਦੁਰਗਾ ਮਾਤਾ ਮੰਦਿਰ ਦੇ ਸਾਹਮਣੇ ਲੁਧਿਆਣੇ ਵਿੱਚ ਭਾਰਤ ਨਗਰ ਚੌਂਕ ਤੋਂ ਤੁਸੀਂ ਆ ਸਕਦੇ ਹੋ ਜੀ, ਤੇ ਰੇਲਵੇ ਸਟੇਸ਼ਨ ਘੰਟਾ ਘਰ ਤੋਂ ਜਸਟ 5 ਤੋਂ 7 ਮਿੰਟ ਦੀ ਦੂਰੀ ਤੇ ਹੈ ਇਹ ਵਾਲੀ ਜਗ੍ਹਾ ਜਿੱਥੇ ਇਹ ਮੇਲਾ ਲੱਗਿਆ ਹੋਇਆ ਹੈ ਜੀ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਉਂਦੀ, ਪਲੀਜ਼ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਕੇ ਜਾਇਓ ਔਰ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਤੇ ਇਸ ਦਾ ਹੀ ਅਗਲਾ ਪਾਰਟ ਆਵੇਗਾ, ਉਹ ਮੈਂ ਤੁਹਾਨੂੰ ਦਿਖਾਵਾਂਗੀ। ਤੁਸੀਂ ਮੇਲੇ ਦਾ ਫੇਰ ਵੇਟ ਕਰਿਓ ਜੀ। ਤੇ ਆਹ ਸੂਟ ਮਜੈਂਟਾ ਕਲਰ ਦਾ ਸੀਗਾ, ਗੋਟਾ ਪੱਟੀ ਦਾ ਵਰਕ, ਤੇ ਸਿਰਫ ਔਰ ਸਿਰਫ 999 ਰੁਪਏ ਦਾ ਕਾਫੀ ਹੈਵੀ ਸੂਟ ਹੈ। ਤਾਂ ਚਲੋ ਜੀ, ਹੁਣ ਅਸੀਂ ਵੀਡੀਓ ਨੂੰ ਕਰਦੇ ਹਾਂ ਸਟਾਪ। ਅਗਲੀ ਵੀਡੀਓ ਵਿੱਚ ਮਿਲਦੇ ਹਾਂ ਲੁਧਿਆਣੇ ਦੇ ਇਸੇ ਮੇਲੇ ਵਿੱਚ। ਤਦ ਤੱਕ ਸਾਰੇ ਜਣੇ ਆਪਣਾ ਧਿਆਨ ਰੱਖੋ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਵੇਟ ਜ਼ਰੂਰ ਕਰਿਓ ਵੀਡੀਓ।